ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ। ਧੋਤੀ ਖੋਲ ਵਿਛਾਏ ਹੇਠ, ਇਹ ਖੋਲ ਥੋੜਾ ਜਿਹਾ ਭਾਰਾ ਹੀ ਉਚਾਰਨ ਕਰਨਾ, ਖੋਲ ਨਹੀਂ ਕਹਿਣਾ। ਗਰਦਪ ਵਾਂਗੂ ਲਾਹੇ ਪੇਟ, ਇਹ ਵੀ ਧਿਆਨ ਨਾਲ, ਗਰਦਬ ਦਬ ਨਹੀਂ ਕਹਿਣਾ, ਆਮ ਗਰਦਬ ਹੀ ਕਹਿ ਜਾਂਦੇ, ਗੱਗਾ ਰਾਰਾ ਦੱਦਾ ਬੱਬਾ। ਗਰਦਪ, ਗਰ ਦਪ, ਹੈ ਪਾਠ ਇਕੱਠਾ ਹੀ ਕਰਨਾ।
ਗਰਧਪ।
ਗਰਦਪ ਵਾਂਗੂ ਲਾਹੇ ਪੇਟ ਬਿਨ ਕਰਤੂਤੀ, ਹਾਂਜੀ ਵਾਂਗੂ ਤੇ ਵਿਸਰਾਮ।
ਵਾਂਗੂ ਤੇ।
ਗਰਦਪ ਵਾਂਗੂ ਲਾਹੇ ਪੇਟ ਬਿਨ ਕਰਤੂਤੀ ਮੁਕਤ ਨਾ ਪਾਈਐ, ਮੁਕਤ ਪਦਾਰਥ ਨਾਮ ਧਿਆਈਐ। ਰਹਾਉ। ਪੂਜਾ ਤਿਲਕ ਕਰਤ ਇਸਨਾਨਾ, ਛੁਰੀ ਕਾਢ ਲੇਵੈ ਹੱਥ ਦਾਨਾ। ਵੇਦ ਪੜੈ ਮੁਖ ਮੀਠੀ ਬਾਣੀ, ਪੜੈ ਪਦ ਜਿਹੜਾ ਇਹ ਭਾਰਾ ਉਚਾਰਨ ਕਰਨਾ। ਜੀਆਂ ਕੁਹਤ, ਇਹ ਜੀ ਤੇ ਬਿੰਦੀ ਨਹੀਂ ਲਾਉਣੀ, ਆ ਤੇ ਲਾਉਣੀ ਹੈ। ਜੀਆਂ ਕੁਹਤ ਨ ਸੰਗੈ ਪ੍ਰਾਣੀ, ਇਹਨੂੰ ਕੁਹਤ ਨਹੀਂ ਕਹਿ ਦੇਣਾ, ਕੁਹਤ ਪੋਲਾ ਹੀ ਉਚਾਰਨ ਕਰਨਾ। ਜੀਆਂ ਕੁਹਤ ਨ ਸੰਗੈ ਪ੍ਰਾਣੀ, ਕਹੋ ਨਾਨਕ ਜਿਸ ਕਿਰਪਾ ਧਾਰੈ, ਹਿਰਦਾ ਸੁਧ ਬ੍ਰਹਮ ਵਿਚਾਰੈ।
ਗੌੜੀ ਮਹੱਲਾ ਪੰਜਵਾ। ਫੇਰ ਘਰ ਬੈਸਹੁ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਇਹ ਵਿਸਰਾਮ ਬਹੁਤ ਧਿਆਨ ਨਾਲ ਲਾਉਣਾ। ਸਤਿਗੁਰ ਤੁਮਰੇ ਨਹੀਂ ਕਹਿ ਦੇਣਾ, ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੇ ਵਿਸਰਾਮ ਲਾਉਣਾ।
ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ,
ਯਾਨੀ ਸਤਿਗੁਰੂ ਜੀ ਨੇ ਤੁਹਾਡੇ ਕੰਮ ਸਵਾਰ ਦਿੱਤੇ, ਰਾਸ ਕਰ ਦਿੱਤੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਾਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ,
ਹਾਂ, ਜਾਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸਾਹ, ਇੱਥੇ ਵਿਸਰਾਮ ਹੈ, ਸਭ ਵਸ ਕਰ ਦੀਨੇ, ਵਸ ਕਸ ਕੇ ਬੋਲਣਾ।
ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਨ ਪਰੇ,
ਨਾਣਾ ਲਾ ਕੇ ਸਰਣ ਪਰੇ,
ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਹੋਰ ਪੱਕੇ ਚ।
ਨਾਨਕ ਤੇ ਵਿਸਰਾਮ ਲਾ ਕੇ।
ਗੌੜੀ ਮਹੱਲਾ ਪੰਜਵਾ। ਹਰ ਸੰਗ ਰਾਤੇ ਭਾਹਿ ਨ ਜਲੈ, ਹਰ ਸੰਗ ਰਾਤੇ ਮਾਇਆ ਨਹੀਂ ਛਲੈ। ਹਰ ਸੰਗ ਰਾਤੇ ਨਹੀਂ ਡੂਬੈ ਜਲਾ, ਹਰ ਸੰਗ ਰਾਤੇ ਸੁਫਲ ਫਲਾ।
ਇਹ ਸੰਗ ਗੱਗੇ ਦੇ ਨਾਲ ਹੀ ਉਚਾਰਨ ਕਰਨਾ ਹੈ। ਸੰਗ ਕਈ ਵਾਰ ਆਪਾਂ ਨਾ ਸੰਗ ਕਹਿ ਜਾਂਦੇ, ਗੱਗਾ ਵੀ ਨਹੀਂ ਬੋਲਿਆ ਜਾਂਦਾ, ਉਹ ngੰਗਾ ਜਿਹਾ ਬੋਲਿਆ ਜਾਂਦਾ ਸੰਗ ਸੰਗ, ਤੇ ਘੱਗਾ ਵੀ ਨਹੀਂ ਬੋਲ ਜਾਣਾ ਸੰਗ, ਕਈ ਸੰਗ ਹੀ ਕਹਿ ਜਾਂਦੇ, ਗੱਗਾ ਸ਼ੁੱਧ ਬੋਲਣਾ ਯਾਨੀ।
ਹਰ ਸੰਗ ਰਾਤੇ ਸੁਫਲ ਫਲਾ।
ਹਾਂ, ਸੁਫਲ ਪੋਲਾ ਹੀ ਬੋਲਣਾ, ਸੁਫਲ ਨਹੀਂ ਕਹਿਣਾ।
ਸਭ ਭੈ ਮਿਟਹਿ ਤੁਮਾਰੈ ਨਾਇ, ਭੇਟਤ ਭੇਟਤ ਸੰਗ।
ਹਾਂਜੀ, ਭੇਟਤ, ਭੇਟਤ ਸੰਗ,
ਭੇਟਤ ਸੰਗ ਹਰ ਹਰ ਗੁਣ ਗਾਏ। ਰਹਾਉ। ਹਰ ਸੰਗ ਰਾਤੇ ਮਿਟੈ ਸਭ ਚਿੰਤਾ, ਹਰ ਸਿਉ ਸੋ ਰਚੈ।
ਹਾਂ, ਇੱਥੇ ਵਿਸਰਾਮ। ਹਰ ਸਿਓ ਸੋ ਰਚੈ,
ਜਿਸ ਸਾਧ ਕਾ ਮੰਤਾ।
ਜਿਸ ਸਾਧ ਕਾ ਮੰਤਾ।
ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ, ਹਰ ਸੰਗ ਰਾਤੇ ਪੂਰਨ ਆਸ। ਹਰ ਸੰਗ ਰਾਤੇ ਦੂਖ ਨ ਲਾਗੈ, ਹਰ ਸੰਗ ਰਾਤਾ ਅਨ ਦਿਨ ਜਾਗੈ। ਹਰ ਸੰਗ ਰਾਤ
ਇਹ ਜਿਹੜਾ ਆਨ ਦਿਨ ਹੈ ਨਾ, ਇਹ ਆਨ ਤੇ ਦਿਨ ਦੇ ਵਿੱਚ ਡੈਸ਼ ਦੇ ਕੇ ਪੋਲਾ ਹੀ ਉਚਾਰਨ ਕਰਨਾ, ਕਿਤੇ ਵੀ ਆ ਜਾਏ ਨਾ, ਕਈ ਵਾਰ ਅਸੀਂ ਛੇਤੀ ਅਨਦਿਨ ਬੋਲ ਜਾਂਦੇ, ਅਨਦਿਨ, ਆਨ ਦਿਨ ਐ ਬੋਲ,
ਹਰ ਸੰਗ ਰਾਤਾ ਅਨ ਦਿਨ ਜਾਗੈ।
ਇਕੱਠਾ ਹੀ ਆਨ ਦਿਨ,
ਹਰ ਸੰਗ ਰਾਤਾ ਅਨ ਦਿਨ ਜਾਗੈ। ਹਰ ਸੰਗ ਰਾਤਾ ਸਹਿਜ ਘਰ ਵਸੈ। ਹਰ ਸੰਗ ਰਾਤੇ ਭ੍ਰਮ ਭਉ ਨਸੈ। ਹਰ ਸੰਗ ਰਾਤੇ ਮਤ ਊਤਮ ਹੋਏ, ਹਰ ਸੰਗ ਰਾਤੇ ਨਿਰਮਲ ਸੋਏ। ਕਹੁ ਨਾਨਕ ਤਿਨ ਕੋ ਬਲ ਜਾਈ, ਜਿਨ ਕੋ
ਇੱਥੇ ਵਿਸਰਾਮ। ਹਾਂਜੀ, ਜੇਨ ਕਹੋ ਪ੍ਰਭ ਮੇਰਾ ਬਿਸਰਤ ਨਾਹੀ।
ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ।
ਗੌੜੀ ਮਹੱਲਾ ਪੰਜਵਾ। ਉਦਮ ਕਰਤ ਸੀਤਲ ਮਨ ਭਏ, ਮਾਰਗ ਚਲਤ ਸਗਲ ਦੁਖ ਗਏ। ਨਾਮ ਜਪਤ ਮਨ ਭਏ ਆਨੰਦ, ਰਸ ਗਾਏ ਗੁਣ ਪਰਮਾਨੰਦ। ਖੇਮ ਭਇਆ ਕੁਸਲ ਘਰ ਆਏ, ਭੇਟਤ ਸਾਧ ਸੰਗ ਗਈ ਬਲਾਏ। ਰਹਾਉ। ਨੇਤਰ ਪੁਨੀਤ ਪੇਖਤ ਹੀ ਦਰਸ, ਧਨ ਮਸਤਕ ਚਰਨ ਕਮਲ ਹੀ ਪਰਸ।
ਗੋਬਿੰਦ ਕੀ ਟਹਿਲ ਸਫਲ ਇਹ ਕਾਇਆ।
ਹਾਂ, ਇੱਥੇ ਕਾਇਆ ਕੱਕੇ ਦੇ ਕੰਨੇ ਉੱਤੇ ਬਿੰਦੀ ਹੈ, ਕਾਇਆ ਉਚਾਰਨ ਕਰਨਾ।
ਸੰਤ ਪ੍ਰਸਾਦ ਪਰਮ ਪਦ ਪਾਇਆ। ਜਨ ਕੀ ਕੀਨੀ ਆਪ ਸਹਾਇ। ਸੁਖ ਪਾਇਆ ਲਗ ਦਾਸਹਿ ਪਾਇ। ਆਪ ਗਿਆ ਤਾ ਆਪਹਿ ਭਏ। ਕਿਰਪਾ ਨਿਧਾਨ ਕੀ ਸਰਨੀ ਪਏ। ਜੋ ਚਾਹਤ ਸੋਈ ਜਬ ਪਾਇਆ। ਤਬ ਢੂੰਡਣ ਕਹਾ ਕੋ ਜਾਇਆ। ਅਸਥਿਰ ਭਏ ਬਸੇ ਸੁਖ ਆਸਨ। ਗੁਰ ਪ੍ਰਸਾਦ ਨਾਨਕ ਸੁਖ ਬਾਸਨ।
ਗੌੜੀ ਮਹੱਲਾ ਪੰਜਵਾ। ਕੋਟ ਮੱਜਨ ਕੀਨੋ ਇਸਨਾਨ, ਲਾਖ ਅਰਬ ਖਰਬ ਦੀਨੋ ਦਾਨ। ਲਾਖ ਅਰਬ ਖਰਬ, ਇੱਥੇ ਵਿਸਰਾਮ ਲਾ ਦੇਣਾ, ਦੀਨੋ ਦਾਨ। ਜਾ ਮਨ ਵਸਿਓ ਹਰ ਕੋ ਨਾਮ, ਸਗਲ ਪਵਿੱਤ ਗੁਣ ਗਾਏ ਗੋਪਾਲ। ਇਹ ਪਵਿੱਤ ਉਚਾਰਨ ਕਰਨਾ, ਗੋਪਾਲ ਗੋਪਾਲ ਨਹੀਂ ਕਹਿਣਾ, ਔਂਕੜ ਨਾਲ ਉਚਾਰਨ ਕਰਨਾ ਛੇਤੀ, ਗੋਪਾਲ। ਪਾਪ ਮਿਟ ਹੈ ਸਾਧੂ ਸਰਨ ਦਇਆਲ। ਰਹਾਉ। ਬਹੁਤ ਉਰਦ ਤਾਪ ਸਾਧਨ ਸਾਧੇ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਬਹੁਤ ਉਰਦ ਤਾਪ, ਉਰਦ ਦੱਦੇ ਨਾਲ ਨਹੀਂ ਬੋਲਣਾ, ਉਰਦ ਧੱਦੇ ਨਾਲ, ਤਾਪ ਪੋਲਾ ਬੋਲਣਾ, ਇੱਥੇ ਵਿਸਰਾਮ ਹੈ। ਸਾਧਨ ਸਾਧੇ, ਸਾਧੇ ਕਸ ਕੇ ਬੋਲਣਾ। ਅਨੇਕ ਲਾਭ ਮਨੋਰਥ ਲਾਧੇ, ਹਰ ਹਰ ਨਾਮ ਰਸਨ ਆਰਾਧੇ। ਸਿਮਰਿਤ ਸਾਸਤ ਵੇਦ ਬਖਾਨੇ, ਜੋਗ ਗਿਆਨ ਸਿੱਧ ਸੁਖ ਜਾਣੇ। ਨਾਮ ਜਪਤ ਪ੍ਰਭ ਸਿਓ ਮਨ ਮਾਨੇ, ਅਗਾਧ ਬੋਧ ਹਰ ਅਗਮ ਅਪਾਰੇ। ਨਾਮ ਜਪਤ ਨਾਮ ਹਿਰਦੇ ਵਿਚਾਰੇ, ਨਾਨਕ ਕਉ ਪ੍ਰਭ ਕਿਰਪਾ ਧਾਰੇ।
ਗੌੜੀ ਮਹੱਲਾ ਪੰਜਵਾ। ਸਿਮਰ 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 ਸੁਖ ਪਾਇਆ।
ਹਾਂਜੀ, ਸਿਮਰ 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 ਸੁਖ ਪਾਇਆ।
ਚਰਨ ਕਮਲ ਗੁਰ ਹਿਰਦੈ ਬਸਾਇਆ। ਗੁਰ ਗੋਬਿੰਦ ਪਾਰ ਬ੍ਰਹਮ ਪੂਰਾ, ਤਿਸਹਿ ਅਰਾਧ ਮੇਰਾ ਮਨ ਧੀਰਾ। ਰਹਾਉ। ਅਨ ਦਿਨ ਜਪੋ ਗੁਰੂ ਗੁਰ ਨਾਮ, ਤਾ ਤੇ ਸਿੱਧ ਭਏ।
ਹਾਂ, ਜਪੋ। ਜਪਾਓ ਉਚਾਰਨ ਕਰਨਾ। ਆਨ ਦਿਨ ਜਪਾਓ ਗੁਰੂ ਗੁਰ ਨਾਮ।
ਤਾ ਤੇ ਸਿੱਧ ਭਏ ਸਗਲ ਕਾਮ, ਦਰਸ਼ਨ ਦੇਖ ਸੀਤਲ ਮਨ ਭਏ। ਜਨਮ ਜਨਮ ਕੇ ਕਿਲ ਬਿਖ ਗਏ। ਕਹੋ ਨਾਨਕ ਕਹਾ ਭੈ ਭਾਈ, ਆਪਣੇ ਸੇਵਕ ਕੀ ਆਪ ਪੈਜ ਰਖਾਈ।
ਗੌੜੀ ਮਹੱਲਾ ਪੰਜਵਾ। ਆਪਣੇ ਸੇਵਕ ਕੋ ਆਪ ਸਹਾਈ, ਨਿਤ ਪ੍ਰਤਪਾਰੈ ਬਾਪ ਜੈਸੇ ਮਾਈ। ਪ੍ਰਭ ਕੀ ਸਰਨ ਉਬਰੈ ਸਭ ਕੋਇ, ਕਰਨ ਕਰਾਵਨ ਪੂਰਨ ਸੱਚ ਸੋਇ। ਰਹਾਉ। ਅਬ ਮਨ ਬਸਿਆ।
ਅਬ ਕਸ ਕੇ ਨਹੀਂ ਬੋਲਣਾ, ਆਬ ਮਨ ਬਸਿਆ।
ਅਬ ਮਨ ਬਸਿਆ ਕਰਨੈ ਹਾਰਾ, ਭੈ ਬਿਨਸੇ ਆਤਮ ਸੁਖ ਸਾਰਾ। ਕਰ ਕਿਰਪਾ ਆਪਣੇ ਜਨ ਰਾਖੇ, ਜਨਮ ਜਨਮ ਕੇ ਕਿਲ ਵੇਖ ਲਾਥੇ। ਕਹਿਣ ਨ ਜਾਏ ਪ੍ਰਭ ਕੀ ਵਡਿਆਈ, ਨਾਨਕ ਦਾਸ ਸਦਾ ਸਰਨਾਈ।
ਰਾਗ ਗੌੜੀ ਚੇਤੀ ਮਹੱਲਾ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। RAM ਕੋ ਬਲ ਪੂਰਨ ਭਾਈ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ।
ਤਾ
RAM ਕੋ ਬਲ, ਇੱਥੇ ਵਿਸਰਾਮ ਹੈ। ਪੂਰਨ ਭਾਈ ਇਕੱਠਾ ਨਹੀਂ ਕਹਿ ਦੇਣਾ। ਪੂਰਨ ਇੱਥੇ ਥੋੜਾ ਜਿਹਾ ਰੁੱਕ ਕੇ ਬੋਲਣਾ, ਫਿਰ ਬੋਲਣਾ ਪੂਰਨ ਭਾਈ।
ਤਾ ਤੇ ਬ੍ਰਿਥਾ ਨ ਵਿਆਪੈ ਕਾਈ।
ਤਾ ਤੇ ਇੱਥੇ ਵਿਸਰਾਮ ਹੈ। ਬ੍ਰਿਥਾ ਨਾ ਵਿਆਪੈ ਕਾਈ।
ਰਹਾਉ। ਜੋ ਜੋ ਚਿਤਵੈ ਦਾਸ ਹਰ ਮਾਈ, ਸੋ ਸੋ ਕਰਤਾ ਆਪ ਆਪ ਕਰਾਈ। ਨਿੰਦਕ ਕੀ ਪ੍ਰਭ ਪਤ ਗਵਾਈ। ਨਾਨਕ ਹਰ ਗੁਣ ਨਿਰਭਉ ਗਾਈ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।